ਸਜ਼ਾ ਹੁੰਦੀ ਹੈ ਬੰਦੇ ਨੂੰ ਹਨਾ, ਵੀਹ ਸਾਲ ਦੀ ਸਜ਼ਾ ਹੁੰਦੀ ਆ, ਉਹਦੇ ਵਿੱਚ ਲਾਅ 'ਚ ਲਿਖਿਆ ਜਾਂਦਾ ਕਿ ਕੱਲ੍ਹ ਨੂੰ ਜੇ ਆਪਣੇ ਭਾਰਤ ਤੇ ਜਾਂ ਆਪਣੇ ਦੇਸ਼ ਤੇ, ਆਪਣੇ ਪੰਜਾਬ ਤੇ ਅ, ਲੜਾਈ ਹੁੰਦੀ ਆ ਕਿ ਸੋਨੂੰ ਅਸੀਂ ਲਿਜਾ ਸਕਦੇ ਹਾਂ ਉੱਥੇ, ਅਸੀਂ ਉੱਥੇ ਸਾਈਨ ਕਰਦੇ ਹਾਂ ਕੈਦੀ ਬੰਦਾ
ਵੀ ਅਸੀਂ ਤੁਹਾਨੂੰ ਆਪਣੇ ਦੇਸ਼ ਵੱਲੋਂ ਵਰਤਾਂਗੇ।
ਵਰਤਾਂਗੇ, ਲੜਾਈ 'ਚ ਲੈ ਕੇ ਜਾਵਾਂਗੇ। ਉੱਥੇ ਲ- ਲਿਖਤੀ ਰੂਪ 'ਚ ਲਿਖਿਆ ਜਾਂਦਾ ਚੀਜ਼ ਆ। ਕੋਈ ਲੋੜ ਪਈ ਤੁਹਾਡੀ ਕੈਦੀ ਦੀ, ਅਸੀਂ ਤੁਹਾਨੂੰ ਲੈ ਕੇ। ਛੇ ਸਾਲ ਦੀ ਮਾਫੀ ਪੈਂਦੀ ਆ ਆਪਾਂ ਨੂੰ ਜਦੋਂ ਸਜ਼ਾ ਹੋਏਗੀ, ਜਦੋਂ ਸਜ਼ਾ ਹੋ ਜਾਂਦੀ ਬੰਦੇ ਨੂੰ ਨਾ, ਜਦੋਂ ਜੇਲ੍ਹ 'ਚ ਬੰਦਾ ਪੈਰ ਧਰਦਾ, ਪਹਿਲਾ ਪੈਰ ਧਰਦਾ, ਜਦੀ ਛੇ ਸਾਲ ਮਾਫ ਹੋ ਜਾਂਦੇ ਬੰਦੇ ਦੇ। ਕਿਉਂ ਹੋ ਜਾਂਦੇ ਆ ਮਾਫ? ਕੈਦੀਆਂ ਨੇ ਲੜਾਈਆਂ ਲੜੀਆਂ ਸੀ ਝਾਂਸੀ ਦੀ ਰਾਣੀ ਨਾਲ ਲੜ ਕੇ। ਝਾਂਸੀ ਦੀ ਰਾਣੀ ਸੀ ਜਿਹੜੀ, ਉਹ ਕੈਦੀਆਂ ਨੂੰ ਲੈ ਗਈ ਸੀ ਜੇਲ੍ਹ ਚੋਂ। ਉਹ ਝਾਂਸੀ ਦੀ ਰਾਣੀ ਕਰਕੇ ਛੇ ਸਾਲ ਮਾਫੀ ਪੈਂਦੀ ਆ ਕੈਦੀਆਂ ਨੂੰ ਜਦੋਂ ਸਜ਼ਾ ਹੋ ਜਾਂਦੀ ਆ। ਜਦੋਂ ਬੰਦਾ ਜੇਲ੍ਹ 'ਚ ਜਾ ਕੇ ਪੈਰ ਧਰਦਾ, ਜਦੀ ਵੀਹ ਚੋਂ ਛੇ ਸਾਲ ਕੱਟੇ ਜਾਂਦੇ, ਚੌਦਾਂ ਸਾਲ ਰਹਿ ਜਾਂਦੀ ਆ। ਉਦੋਂ ਕੈਦੀ ਕੰਮ ਆਏ ਸੀ, ਜੇਲ੍ਹ ਵਾਲੇ ਕੰਮ ਆਏ ਸੀ, ਜਦੋਂ ਕੌਮ ਤੇ ਜਾਂ ਚੀਜ਼ ਤੇ ਭੀੜ ਪਈ ਸੀ। ਸ਼ਰਾਰਤੀ ਅਨਸਰ ਆਹ ਵੀ ਕਹਿੰਦੇ ਆ ਕਿ ਅੱਜ ਕੱਲ੍ਹ ਨੂੰ ਜਾਣਾ ਪੈ ਗਿਆ, ਅਸੀਂ ਪਿੱਠਾਂ ਵੀ ਘੁਮਾ ਲੈਣੀਆਂ। ਧੱਕੇ ਹੋਏ ਹੋਏ ਆ ਜਿਨ੍ਹਾਂ ਨਾਲ ਮਾੜੀਆਂ ਹੋਈਆਂ ਹੋਈਆਂ ਕਿ ਰੱਬ ਕਰਕੇ ਮੌਕਾ ਮਿਲੇ ਕਿ ਸਾਨੂੰ ਅਸਲੇ ਦੇਣ, ਅਸੀਂ ਮੂਹਰੇ ਲੱਗਾਂਗੇ, ਪਰ ਮੁੜ ਕੇ ਪਿੱਠ ਦੂਜੇ ਪਾਸੇ ਕਰ ਲਾਂਗੇ, ਦੂਜੇ ਪਾਸੇ ਆਵਾਂਗੇ।